ਇਸ ਐਕਸੀਡੈਂਟ ਦੇ ਵਿੱਚ ਸਰੀਰਕ ਤੌਰ ਤੇ ਦੋ ਮੌਤਾਂ ਹੋਈਆਂ, ਪਰ ਜੇ ਵੈਸੇ ਵੇਖਿਆ ਜਾਵੇ ਤਾਂ ਬਾਈ ਜੀ ਇਹਦੇ ਵਿੱਚ ਸਿਸਟਮ ਤੇ ਇਨਸਾਨੀਅਤ ਦੀ ਵੀ ਮੌਤ ਹੋ ਗਈ ਆ।
ਦੇਖੋ ਜੀ, ਅੱਧਾ ਘੰਟਾ ਵਿੱਚ ਤੜਫਾ ਰਿਹਾ ਜੀ ਉਹ, ਅੱਧਾ ਘੰਟਾ ਗੱਡੀ ਤੜਫਿਆ। ਕੋਈ ਜਿਹੜੇ ਆ ਰੋਡ ਵਾਲੇ ਕਹਿੰਦੇ ਵੀ ਗੱਡੀਆਂ ਦਿੱਤੀਆਂ ਪੁਲਿਸ ਨੇ 50-50 ਲੱਖ ਵਾਲੀਆਂ, ਕੋਈ ਵੀ ਇੱਥੇ ਪੁਲਿਸ ਵਾਲਾ ਨਹੀਂ ਆਇਆ ਤੇ ਬੰਦਿਆਂ ਰਾੜਾਂ ਨਾਲ ਕੱਢਿਆ, ਉਹ ਤੜਫਾ ਰਿਹਾ ਮੈਨੂੰ ਬਚਾ ਲਓ। ਜਿਹੜੀਆਂ 50-50 ਲੱਖ ਦੀਆਂ ਸਰਕਾਰਾਂ ਗੱਡੀਆਂ ਦਿੱਤੀਆਂ ਵਾ, ਉਹਦਾ ਬਸ ਏਸੀ ਲਾ ਕੇ ਪੈਣੇ ਵਾਲੀ ਸਾਰੇ ਜੀ। ਇਹਦਾ ਡੈੱਡ ਬੋਡੀ ਉਹਨੂੰ ਕੱਪੜੇ ਖੋਲ੍ਹ ਕੇ ਵੇਚ ਦੇਣੇ ਜੀ।
ਆ ਗੱਡੀ ਦੇ ਦੇਖ ਲਓ, ਖੜੀ ਗੱਡੀ ਦੇ ਟਾਇਰ ਖੋਲ੍ਹ ਲਏ ਗਏ, ਅਲੋਏ ਖੋਲ੍ਹ ਲਏ ਗਏ ਤੇ ਪੱਥਰਾਂ ਤੇ ਲਾ ਗਏ ਆ ਗੱਡੀ ਨੂੰ। ਸੋ ਬਾਈ ਜੀ ਅਲੋਏ ਇੱਧਰਲਾ ਵੀ ਖੋਲ੍ਹਣ ਦੀ ਕੋਸ਼ਿਸ਼ ਕਰੀ ਉਹਨਾਂ ਨੇ, ਪਰ ਇਹ ਖੁੱਲੇ ਨਹੀਂ। ਆ ਦੇਖੋ ਨਟ ਡਿੱਗਿਆ ਪਿਆ ਇੱਥੇ ਕਿਉਂਕਿ ਫਸਿਆ ਹੋਇਆ, ਇਹ ਖੁੱਲਿਆ ਨਹੀਂ ਉਹਨਾਂ ਤੋਂ। ਆ ਦੇਖੋ ਬੈਟਰੀ ਦੀਆਂ ਤਾਰਾਂ ਆ ਵੱਢ ਗਏ, ਬੈਟਰੀ ਦੇ ਥੱਲੇ ਇੱਕ ਨਟ ਹੁੰਦਾ, ਇਸ ਕਰਕੇ ਚੁੱਕੀ ਨਹੀਂ ਗਈ। ਇਹ ਵੀ ਚੁੱਕਣ ਦੀ ਕੋਸ਼ਿਸ਼ ਕੀਤੀ। 3 ਦਿਨ ਹੋ ਗਏ ਕਿ ਇੱਥੇ ਇਸੇ ਥਾਂ ਦੇ ਉੱਤੇ ਕੋਈ ਹੋਰ ਵੀਰ ਭੈਣ ਆ ਕੇ ਇਹਦੇ ਵਿੱਚ ਵੱਜੇ ਤੇ ਉਹਦੀ ਮੌਤ ਹੋ ਜੇ, ਇਹ ਉਡੀਕ ਕੀਤੀ ਜਾ ਰਹੀ ਹੈ।
ਜਿੱਦਣ ਡੈੱਡ ਬੋਡੀ ਆਪਾਂ ਲੈ ਗਏ ਨਾ, 10,000 ਰੁਪਏ ਦਿੱਤਾ ਪੁਲਿਸ ਵਾਲਿਆਂ ਨੂੰ। ਉਹ ਸਾਨੂੰ ਕਹਿੰਦੇ, ਅਸੀਂ ਉਹਨੂੰ ਫੋਨ ਕੀਤਾ, ਕਹਿੰਦੇ 8500 ਰੁਪਇਆ ਉਹ ਲੈ ਗਏ ਜੀ ਜਿਹੜਾ ਘੋੜਾ ਚੁਕਾਇਆ ਜੀ। ਸਾਡੀ ਗੱਡੀ ਚੁਕਾਈ ਨਹੀਂ ਜੀ ਉਹਨੇ, ਸਾਡੀ ਗੱਡੀ ਇੱਥੇ ਟਾਇਰ ਸਭ ਕੁਛ ਹੋਰ ਸਮਾਨ ਹੀ ਬੋ ਕੱਢ ਕੇ ਲੈ ਗਏ, ਵਿੱਚੋਂ ਪਤਾ ਨਹੀਂ ਕੀ ਕੀ ਸਮਾਨ ਸੀ ਜੀ।
ਮੈਂ ਕਿਹਾ 10,000 ਰੁਪਇਆ ਵੀ ਪ੍ਰਸ਼ਾਸਨ ਨੇ ਲੈ ਲਿਆ ਜੀ, ਪਰ ਗੱਡੀ ਚੱਕੀ ਨਹੀਂ ਜੀ।
ਉਹ ਵੀਰ ਜੀ ਗੱਲ ਇਹ ਹੈ, ਮੈਂ ਚਲਾ ਗਿਆ ਸੀ, ਬੰਦਾ ਕੁੜੀ ਭਾਣਜੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਰੇਡ ਤੇ ਜਾਣਾ ਪੈ ਗਿਆ ਜ਼ਰੂਰੀ। ਮੈਂ ਆ ਰਿਹਾ, ਚੁਕਾਉਣ ਆ ਰਿਹਾ ਵੀਰ ਜੀ।
ਨਹੀਂ ਨਹੀਂ ਸਰ, 3 ਦਿਨ ਤੋਂ, ਉਹ ਤਾਂ 3 ਦਿਨ ਪਹਿਲਾਂ ਹੋਈ ਸੀ ਜੀ ਕੋਈ ਡੈਥ ਜੀ, ਪਰ ਪਤਾ ਕੀ ਹੈ ਸਰ, ਹੁਣ ਹੋਰ ਵੀ ਇੱਥੇ ਡੈਥਾਂ ਜੀ ਹੋਰ ਵੀ ਉਹਦੀ ਵੇਟ ਕੀਤੀ ਜਾ ਰਹੀ ਜੀ।
ਨਹੀਂ ਨਹੀਂ ਵੀਰ ਜੀ, ਨਹੀਂ ਵੀਰ ਜੀ, ਹੁਣੇ ਚੁਕਾ ਰਿਹਾ, ਚੁਕਾ ਰਿਹਾ ਵੀਰ ਜੀ, ਹੁਣੇ ਮੈਂ ਉੱਥੇ ਲੰਘ ਰਿਹਾ ਅੰਦਰ ਲੈ ਕੇ।
ਇਹ ਸਰ ਵੈਸੇ 10,000 ਰੁਪਇਆ ਕਾਹਦਾ ਲਿਆ ਜਾਂਦਾ ਜੀ?
ਉਹ ਵੀਰ ਜੀ ਅਸੀਂ ਨਹੀਂ ਲਿਆ, ਕੁਛ ਵੀ ਨਹੀਂ ਲਿਆ, ਦਰਅਸਲ ਉਹ ਚੁਕਾ ਰਿਹਾ ਵੀਰ ਜੀ।
ਨਹੀਂ ਨਹੀਂ, ਤੁਸੀਂ ਰਿਕਾਰਡਿੰਗ ਦੇ ਵਿੱਚ ਆਪ ਮੰਨਿਆ ਜੀ ਵੀ ਤੁਸੀਂ ਹੁਣ ਪੈਸੇ ਜਿਹੜੇ ਟਰਾਲੇ ਵਾਲੇ ਨੂੰ ਦੇ ਦਿੱਤੇ ਜੀ।
ਉਹ ਯਾਰ ਵੀਰ ਜੀ ਗੱਲ ਹੈ ਜਿਹੜੀ ਗੱਡੀ ਚੁਕਾਣੀ ਹੁੰਦੀ ਵੀਰ ਜੀ, ਉਹ ਚੁਕਾ ਰਿਹਾ ਵੀਰ ਜੀ।
ਅਸੀਂ ਹਸਪੀਟਲ ਡੈੱਡ ਬੋਡੀ ਉੱਥੇ ਰੱਖੀ ਜੀ ਆਪਣਾ, ਜਿੱਥੇ ਫਰਿੱਜ ਰੱਖਦੇ, ਉਹ ਵੀ ਇੱਟਾਂ ਲਾ ਕੇ ਬੰਦ ਕੀਤਾ ਜੀ ਫਰਿੱਜ।
ਇਕੱਲਾ ਹੀ ਇਕੱਲਾ ਮੁੰਡਾ ਸੀ ਜੀ।
ਇਕੱਲਾ ਹੀ ਮੁੰਡਾ ਤਾ ਜੀ, ਇਕੱਲਾ ਹੀ ਮੁੰਡਾ ਤਾ ਜੀ, ਬਹੁਤ ਯਾਰਾਂ ਯਾਰ ਦਾ ਜੀ, ਪਤਾ ਨਹੀਂ ਕੁਦਰਤ ਦਾ ਕਿਆ ਹੋ ਜੀ। ਮੈਂ ਅੱਗੇ ਨਾਲ ਹੀ ਹੁੰਦਾ ਸੀ ਇਹਦੇ, ਸ਼ਾਇਦ ਕੁੜੀ ਜਗ੍ਹਾ ਮੈਂ ਹੀ ਮਰਨਾ ਤਾ ਜੀ।
ਇਹ ਦੇਖੋ ਤੁਸੀਂ, ਇਹ ਹਾਈਵੇ ਚੱਲਣ ਵਾਲਾ 17, 18, 19, 20, ਅੱਜ 4 ਦਿਨ ਹੋ ਗਏ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਕੀ ਉਹ ਚਾਹੁੰਦੇ ਸੀ ਵੀ ਇਹ ਤੋਂ ਵੱਡਾ ਕੋਈ ਹੋਰ ਹਾਦਸਾ ਹੋਵੇ? ਜਿਹੜੀ ਸਰਕਾਰ ਕਹਿੰਦੀ ਸੀ ਅਸੀਂ SSF ਦੀਆਂ 45-45 ਲੱਖ ਦੀਆਂ ਗੱਡੀਆਂ ਨੂੰ ਹਰੀ ਝੰਡੀ ਦੇ ਕੇ ਪੰਜਾਬ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਰੋਡਾਂ ਤੇ ਸੁਰੱਖਿਆ ਵਾਸਤੇ ਦਿੱਤੀ, ਆਹ ਸੁਰੱਖਿਆ ਹੈ। ਅੱਜ ਤੁਸੀਂ ਹਾਲਾਤ ਦੇਖ ਲਓ, ਹੋਸਪਿਟਲਾਂ ਦੇ ਵਿੱਚ ਆਕਸੀਜਨ ਨਹੀਂ ਹੈਗੀ, ਸਾਡੇ ਕੋਲ ਵੈਂਟੀਲੇਟਰ ਨਹੀਂ ਹੈਗੇ ਤੇ ਅਸੀਂ ਦਾਅਵੇ ਕਰੀ ਜਾਂਦੇ ਵੀ ਰੰਗਲਾ ਪੰਜਾਬ। ਇਹ ਰੰਗਲਾ ਪੰਜਾਬ ਹੈ ਜੀ। ਫਰਕ ਸਿਰਫ ਇੰਨਾ ਹੀ ਹੈ ਕਿ ਜਿਹੜੇ ਪਹਿਲੇ ਸੀਐਮ ਸੀਗੇ ਉਹ ਹੱਥ ਐਵੇਂ ਜੋੜ ਕੇ ਬਾਹਰ ਫੋਟੋਆਂ ਲੱਗੀਆਂ ਹੁੰਦੀਆਂ ਸੀ ਤੇ ਫੋਟੋਆਂ ਹੁਣ ਐਵੇਂ ਲੱਗਦੀਆਂ।
ਗੱਲਾਂ ਤਾਂ ਇਹ ਕੈਲੀਫੋਰਨੀਆ ਨਹੀਂ ਕਰਦੇ, ਕੈਲੀਫੋਰਨੀਆ 'ਚ ਤਾਂ ਇੱਕ ਫਾਇਰ ਬ੍ਰਿਗੇਡ ਵੀ ਆਉਂਦੀ ਹੈ, ਨਾਲ ਇੱਕ ਗੱਡੀ ਰਿਕਵਰੀ ਵੈਨ ਅਲੱਗ ਆਊਗੀ, ਐਂਬੂਲੈਂਸ ਅਲੱਗ ਆਉਂਦੀ ਹੈ। ਇੱਥੇ ਫਾਇਰ ਬ੍ਰਿਗੇਡ ਤਾਂ ਜੀ ਮੁੱਖ ਮੰਤਰੀ ਨਾਲ ਜਾਂਦੀ ਆ, ਉਹ ਵੀ ਪਤਾ ਨਹੀਂ ਚੱਲਦੀਆਂ ਚ ਹੁੰਦੀ ਪਤਾ ਨਹੀਂ।
ਕੈਲੀਫੋਰਨੀਆ ਹੁਣ ਤੁਸੀਂ ਦੇਖੋ, ਸੀਐਮ ਸਾਹਿਬ ਨੂੰ ਜਿਹੜਾ ਜਹਾਜ਼ ਤੋਂ ਬੋੜੀ ਨਹੀਂ ਦਿਖੀ, ਉਹਨੂੰ ਪੰਜਾਬ ਦੇ ਹਾਲਾਤ ਕਿਵੇਂ ਦੇਖਣਗੇ ਜੀ?
ਤੇ ਜਾ ਕੇ ਹਰਿਆਣੇ ਦੇ ਵਿੱਚ ਨਾਅਰੇ ਲਾਏ ਵੀ ਅਸੀਂ ਜਿੱਦਾਂ ਪੰਜਾਬ ਦੇ ਹਾਲਾਤ ਹੈ, ਇਹੋ ਜਿਹੇ ਹਾਲਾਤ ਹਰਿਆਣੇ 'ਚ ਬਣਾ ਕੇ ਦੇਵਾਂਗੇ। ਦਿੱਲੀ ਦਾ ਮਾਡਲ ਪੰਜਾਬ 'ਚ ਲਾਗੂ ਕੀਤਾ, ਪੰਜਾਬ ਦਾ ਮਾਡਲ ਹਰਿਆਣੇ 'ਚ ਲਾਗੂ ਕਰੋਗੇ ਕਿ ਇਹ ਮਾਡਲ ਹੈ ਪੰਜਾਬ ਦਾ।
ਪੰਜਾਬ ਵਾਲਾ ਮਾਡਲ ਲਾਗੂ ਕਰਨਾ, ਫਿਰ ਤਾਂ ਉੱਥੇ ਮਾਵਾਂ ਦੇ ਪੁੱਤ ਮਰਨਗੇ, ਗੱਡੀਆਂ ਤੁਹਾਡੀਆਂ ਭਾਈ ਸੜਕਾਂ ਤੇ ਰੋਲਣਗੀਆਂ।
ਸਾਰੇ ਨੌਜਵਾਨ ਬੋਲਣੇ ਨੂੰ ਤਿਆਰ ਹੈ, ਸਰਕਾਰ ਦੀ ਸਾਰੀ ਹਵਾ ਕੱਢਣ ਨੂੰ ਤਿਆਰ ਹੈ, ਪਰ ਬੋਲ ਨਹੀਂ ਸਕਦੇ ਕਿਉਂਕਿ ਪ੍ਰੈਸ਼ਰ ਹੈ ਜੀ, ਜਿਹੜੇ ਪੁਲਿਸ ਨੇ ਚੱਕ ਲੈਣੇ ਸਾਨੂੰ।
ਕਹਿੰਦੇ ਆ ਵੀ ਕਲਯੁਗ ਆਉਣਾ, ਕਲਯੁਗ ਆਉਣਾ ਨਹੀਂ, ਕਲਯੁਗ ਆ ਗਿਆ ਬਾਈ ਜੀ। ਅੱਜ ਕੋਈ ਤੜਫਦਾ ਏ, ਉਹਨੂੰ ਕੋਈ ਲੈ ਕੇ ਨਹੀਂ ਜਾਂਦਾ, ਪਰ ਜਦੋਂ ਮਰ ਜਾਂਦਾ ਏ ਉਹਦੇ ਲੀੜੇ ਲਾਹ ਲਏ ਜਾਂਦੇ ਆ ਮਰੇ ਹੋਏ ਦੇ, ਜਾਂ ਫਿਰ ਉਹਦੀਆਂ ਗੱਡੀਆਂ ਦੇ ਟਾਇਰ ਖੋਲ੍ਹ ਲਏ ਜਾਂਦੇ ਆ। ਇਹੀ ਕਲਯੁਗ ਆ ਬਾਈ ਜੀ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਸ ਵਕਤ ਮੈਂ ਖਰੜ ਚੰਡੀਗੜ੍ਹ ਹਾਈਵੇ ਦੇ ਉੱਤੇ ਖੜਾ, ਜਿਹੜਾ ਫਲਾਈਓਵਰ ਹੈ ਖਰੜ ਵਾਲਾ, ਤੇ ਇਸ ਗੱਡੀ ਦਾ 3 ਦਿਨ ਪਹਿਲਾਂ ਐਕਸੀਡੈਂਟ ਹੁੰਦਾ ਹੈ ਤੇ ਇਸ ਐਕਸੀਡੈਂਟ ਦੇ ਵਿੱਚ ਸਰੀਰਕ ਤੌਰ ਤੇ 2 ਮੌਤਾਂ ਹੋਈਆਂ, ਪਰ ਜੇ ਵੈਸੇ ਵੇਖਿਆ ਜਾਵੇ ਤਾਂ ਬਾਈ ਜੀ ਇਹਦੇ ਵਿੱਚ ਸਿਸਟਮ ਤੇ ਇਨਸਾਨੀਅਤ ਦੀ ਵੀ ਮੌਤ ਹੋ ਗਈ ਆ। ਉਹ ਕਿਵੇਂ, ਉਹ ਤੁਹਾਨੂੰ ਦਿਖਾਉਂਦੇ ਆ, ਦੱਸਦੇ ਆ ਕਿ ਸਾਡੇ ਸਿਸਟਮ ਦੀ ਕਿਵੇਂ ਮੌਤ ਹੁੰਦੀ ਹੈ, ਇਨਸਾਨੀਅਤ ਕਿਵੇਂ ਮਰਦੀ ਹੈ। ਪਹਿਲਾਂ ਤਾਂ ਇਹ ਗੱਡੀ ਦੱਸ ਦਈਏ ਤੁਹਾਨੂੰ, ਪਹਿਚਾਣ ਨਹੀਂ ਹੋ ਰਹੀ ਹੋਣੀ, ਇਹ ਇੰਡੇਵਰ ਗੱਡੀ ਹੈ, ਫੋਰਡ ਦੀ ਇੰਡੇਵਰ ਗੱਡੀ। ਹਾਲ ਦੇਖੋ ਕੀ ਹੋਇਆ ਬਾਈ ਜੀ, ਰਾਤ ਵੇਲੇ ਇਹ ਹਾਦਸਾ ਵਾਪਰ ਜਾਂਦਾ ਹੈ 3 ਦਿਨ ਪਹਿਲਾਂ, ਜਿਹਦੇ ਵਿੱਚ ਇੱਕ ਜਵਾਨ ਮੁੰਡਾ ਤੇ ਜਵਾਨ ਕੁੜੀ ਆਪਣੀ ਜਾਨ ਗਵਾ ਬੈਠਦੇ ਨੇ। ਤੇ ਹੁਣ ਇਸ ਖਬਰ ਬਾਰੇ ਦੱਸਦੇ ਹਾਂ ਤੁਹਾਨੂੰ ਸਾਰਾ। ਤੇ ਬਾਈ ਜੀ ਹੋਰੀਆਂ ਜਿਨ੍ਹਾਂ ਦੇ ਇਸ ਦੇ ਵਿੱਚ ਦੋਸਤ ਦੀ ਮੌਤ ਹੁੰਦੀ ਹੈ, ਸੋ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਓਂਕਾਰ ਸਿੰਘ ਜੀ ਮੇਰਾ ਨਾਂ ਜੀ।
ਅਵਤਾਰ ਸਿੰਘ।
ਓਂਕਾਰ ਸਿੰਘ
ਓਂਕਾਰ ਸਿੰਘ। ਓਂਕਾਰ ਬਾਈ, ਪਹਿਲਾਂ ਤਾਂ ਬੜਾ ਦੁੱਖ ਹੋਇਆ, ਤੁਹਾਡਾ ਦੋਸਤ ਇਸ ਦੁਨੀਆ ਤੋਂ ਚਲਾ ਗਿਆ ਇਸ ਹਾਦਸੇ ਦੇ ਵਿੱਚ ਬਾਈ। ਤੇ
ਭਰਾ ਦਾ ਜੀ ਆਪਣਾ ਜੀ। ਭਾਜੀ ਇਹ ਨਾ ਜੀ ਰਾਤ ਨੂੰ 12:30 ਵਜੇ ਆਇਆ ਜੀ। ਦੇਖੋ ਜੀ, ਅੱਧਾ ਘੰਟਾ ਵਿੱਚ ਤੜਫਾ ਰਿਹਾ ਜੀ ਉਹ, ਅੱਧਾ ਘੰਟਾ ਗੱਡੀ ਤੜਫਿਆ। ਕੋਈ ਜਿਹੜੇ ਆ ਰੋਡ ਵਾਲੇ ਕਹਿੰਦੇ ਵੀ ਗੱਡੀਆਂ ਦਿੱਤੀਆਂ ਪੁਲਿਸ ਨੇ 50-50 ਲੱਖ ਵਾਲੀਆਂ, ਕੋਈ ਵੀ ਇੱਥੇ ਪੁਲਿਸ ਵਾਲਾ ਨਹੀਂ ਆਇਆ ਤੇ ਬੰਦਿਆਂ ਰਾੜਾਂ ਨਾਲ ਕੱਢਿਆ, ਉਹ ਤੜਫਾ ਰਿਹਾ, ਮੈਨੂੰ ਬਚਾ ਲਓ। ਅੱਧੇ ਘੰਟੇ ਬਾਅਦ ਕੱਢਿਆ ਜੀ, ਲੋਕਾਂ ਨੇ ਕੱਢਿਆ। ਅੱਧੇ ਘੰਟੇ ਬਾਅਦ ਕੋਈ ਗੱਡੀ ਫਿਰ ਲੈ ਕੇ ਗਈ ਹਸਪੀਟਲ, ਇਹਨੂੰ ਹਸਪੀਟਲ ਵੀ ਤੜਫਾ ਰਿਹਾ ਇਹ। ਉਹਨੇ ਰੈਫਰ ਕਰਤਾ ਰਾ, ਕਹਿੰਦੇ ਨਾਲ ਕੋਈ ਹੈ ਨਹੀਂ, ਪੀਜੀਆਈ ਵਾਸਤੇ ਕਰਤਾ ਰੈਫਰ, ਫਿਰ ਲੈ ਕੇ ਜਾਣ ਵਾਲਾ ਨਹੀਂ। ਕੁੜੀ ਦੇ ਮੌਕੇ ਦੀ ਡੈਥ ਹੋ ਗਈ ਸੀ, ਪਰ ਉਹਨੂੰ ਲੈ ਕੇ ਜਾਣ ਵਾਲਾ ਕੋਈ ਨਹੀਂ ਤਾ ਜੀ।
ਅੱਛਾ
ਜਿਹੜੀਆਂ 50-50 ਲੱਖ ਦੀਆਂ ਸਰਕਾਰਾਂ ਗੱਡੀਆਂ ਦਿੱਤੀਆਂ ਵਾ, ਉਹਦਾ ਬਸ ਏਸੀ ਲਾ ਕੇ ਪੈਣੇ ਵਾਲੀ ਸਾਰੇ ਜੀ। ਉਹਦੇ ਬਾਅਦ ਹਾਲ ਦੇਖੋ ਟਾਇਰਾਂ ਦਾ ਜੀ। ਇਹਦਾ ਡੈੱਡ ਬੋਡੀ ਉਹਨੂੰ ਕੱਪੜੇ ਖੋਲ੍ਹ ਕੇ ਵੇਚ ਦੇਣੇ ਜੀ। ਜੇ ਡੈੱਡ ਬੋਡੀ ਪਾਈ ਹੁੰਦੀ ਇਹਨਾਂ ਨੂੰ ਕੱਪੜੇ ਖੋਲ੍ਹ ਲੈਣੇ ਦੇ ਉਹਦੇ। ਇਹਦਾ ਆਪਾਂ ਲੈ ਕੇ ਜੀ ਉਹਨੂੰ ਇੱਥੋਂ, ਦੇਖੋ ਜੀ ਹਾਲ ਦੇਖੋ ਗੱਡੀ ਦਾ ਜੀ। ਅਲੋਏ ਟਾਇਰ ਸ਼ਰਮ ਨਹੀਂ ਲੋਕਾਂ।
ਆ ਬਾਈ ਜੀ ਆਹ ਦੇਖੋ ਜੀ, ਇਸ ਗੱਡੀ ਦੇ ਵਿੱਚ ਇਸੇ ਕਰਕੇ ਕਿਹਾ ਬਾਈ 2 ਬੰਦੇ ਨਹੀਂ ਮਰੇ, ਇਨਸਾਨੀਅਤ ਵੀ ਮਰ ਗਈ ਤੇ ਸਾਡਾ ਸਿਸਟਮ ਵੀ ਮਰ ਗਿਆ। ਆ ਗੱਡੀ ਦੇ ਦੇਖ ਲਓ, ਖੜੀ ਗੱਡੀ ਦੇ ਟਾਇਰ ਖੋਲ੍ਹ ਲਏ ਗਏ, ਅਲੋਏ ਖੋਲ੍ਹ ਲਏ ਗਏ ਤੇ ਪੱਥਰਾਂ ਤੇ ਲਾ ਗਏ ਆ ਗੱਡੀ ਨੂੰ।
3 ਦਿਨ ਹੋ ਗਏ, ਕੀ ਇੱਥੇ ਇਸੇ ਥਾਂ ਦੇ ਉੱਤੇ ਕੋਈ ਹੋਰ ਵੀਰ ਭੈਣ ਆ ਕੇ ਇਹਦੇ ਵਿੱਚ ਵੱਜੇ ਤੇ ਉਹਦੀ ਮੌਤ ਹੋ ਜੇ, ਇਹ ਉਡੀਕ ਕੀਤੀ ਜਾ ਰਹੀ ਹੈ? ਬਾਈ, ਦੱਸਿਆ ਨਹੀਂ ਸੀ ਪ੍ਰਸ਼ਾਸਨ ਨੂੰ?
ਭਾਜੀ, ਅਸੀਂ ਗੱਲ ਕੀਤੀ ਤੀ ਜੀ, 10,000 ਰੁਪਏ ਦਿੱਤਾ ਜੀ ਜਿੱਦਣ ਡੈੱਡ ਬੋਡੀ ਆਪਾਂ ਲੈ ਗਏ ਨਾ, 10,000 ਰੁਪਏ ਦਿੱਤਾ ਪੁਲਿਸ ਵਾਲਿਆਂ ਨੂੰ ਵੀ ਸਾਡੀ ਉਹਨੇ ਕਿਹਾ ਵੀ ਤੁਹਾਡੀ ਗੱਡੀ ਚਲਾਣੀ ਜੀ, ਹੈਵੇ ਨਾਲ ਚਕਾਣੀ।
ਹਾਂਜੀ, 10,000 ਕਾਹਦਾ
ਸਾਡੀ ਗੱਡੀ ਚਕਾਈ ਨਹੀਂ ਜੀ,
ਬਾਈ? ਰੋਡ ਕਲੀਅਰੈਂਸ ਉਹਨਾਂ ਦੀ ਜ਼ਿੰਮੇਵਾਰੀ ਹੈ, NHAI ਦੀ ਜ਼ਿੰਮੇਵਾਰੀ ਹੈ।
ਸਾਡੀ ਗੱਡੀ ਨਹੀਂ ਚਕਾਈ ਜੀ। ਦੂਜਾ ਜਿਹੜਾ ਟਿੱਪਰ ਦਾ ਆਪਣਾ ਘੋੜਾ ਦਾ ਜੀ, ਉਹ ਚਕਾਤਾ ਜੀ। ਉਹ ਸਾਨੂੰ ਕਹਿੰਦੇ, ਅਸੀਂ ਉਹਨਾਂ ਨੂੰ ਫੋਨ ਕੀਤਾ, ਕਹਿੰਦੇ 8500 ਰੁਪਇਆ ਉਹ ਲੈ ਗਏ ਜੀ ਜਿਹੜਾ ਘੋੜਾ ਚਕਾਇਆ ਜੀ।
ਅੱਛਾ
ਸਾਡੀ ਗੱਡੀ ਚਕਾਈ ਨਹੀਂ ਜੀ ਉਹਨੇ। ਸਾਡੀ ਗੱਡੀ ਇੱਥੇ, ਟਾਇਰ ਸਭ ਕੁਛ ਹੋਰ ਸਮਾਨ ਹੀ ਬਹੁਤ ਕੱਢ ਕੇ ਲੈ ਗਏ ਵਿੱਚੋਂ, ਪਤਾ ਨਹੀਂ ਕੀ ਕੀ ਸਮਾਨ ਸੀ ਜੀ, ਸਾਰਾ ਕੱਢ ਕੇ ਲੈ ਗਏ ਜੀ।
ਅੱਛਾ
ਸਿਰਫ ਗੱਲਾਂ ਹੀ ਆ ਜੀ ਬਸ। ਅਸੀਂ ਹਸਪੀਟਲ ਡੈੱਡ ਬੋਡੀ ਉੱਥੇ ਰੱਖੀ ਜੀ ਆਪਣਾ, ਜਿੱਥੇ ਫਰਿੱਜ ਰੱਖਦੇ, ਉਹ ਵੀ ਇੱਟਾਂ ਲਾ ਕੇ ਬੰਦ ਕੀਤਾ ਜੀ ਫਰਿੱਜ। ਇੱਟਾਂ, ਕੋਈ ਲੌਕ ਨਹੀਂ ਉਹਨੂੰ, ਕੋਈ ਬਾਹਰ ਤੇ ਹੀ ਹੈ ਬਸ ਜੀ, ਗੱਲਾਂ ਹੀ ਕਰ ਰਹੇ ਨੇ, ਕੋਈ ਕੁਛ ਨਹੀਂ।
ਅੱਛਾ,
ਦੇਖੋ, ਇੱਥੇ ਕਹਿੰਦੇ ਵੀ ਜਿਹੜਾ ਬੰਦਾ ਇੱਥੇ ਸੇਫ ਨਹੀਂ ਹੈ ਜੀ ਮੋਹਾਲੀ 'ਚ, ਪੂਰੇ ਪੰਜਾਬ ਦਾ ਕਿਆ ਪੂਰੇ ਇੰਡੀਆ ਦਾ ਮੇਨ ਸ਼ਹਿਰ ਹੈ ਜੀ ਇਹ, ਜਿਹੜਾ ਇੱਥੇ ਸੇਫ ਨਹੀਂ ਕਿੱਥੇ ਸੇਫ ਹੋਊਗਾ ਜੀ?
ਹਾਂਜੀ ਹਾਂ ਹਾਂ।
ਚੰਡੀਗੜ੍ਹ ਦੇ ਨਾਲ ਲੱਗਦਾ ਜੀ, 3 ਕਿਲੋਮੀਟਰ ਚੰਡੀਗੜ੍ਹ ਜੀ, ਇੱਥੋਂ 4 ਕਿਲੋਮੀਟਰ ਜੀ।
ਇਹ ਕੀ ਕੰਮ ਕਰਦਾ ਸੀ ਵੀਰਾ?
ਇਹਦੀ ਫੈਮਿਲੀ ਅਮਰੀਕਾ 'ਚ ਤੀ, ਅਮਰੀਕਾ ਡੈਡੀ ਭੈਣ ਅਮਰੀਕਾ ਰੈਸਟੋਰੈਂਟ ਹੈ ਜੀ ਇਹਦੇ ਅਮਰੀਕਾ 'ਚ। ਇਹਨੇ ਵੀ ਅਮਰੀਕਾ ਜਾਣਾ ਤਾ ਜੀ। ਇੱਥੇ ਮੰਮੀ ਦਾ ਤੇ ਇਹਦੇ ਕਰਕੇ ਇੱਥੇ ਰਹਿੰਦੀ ਤੀ ਜੀ, ਤੇ ਇੱਕ ਛੋਟੀ ਸਿਸਟਰ ਹੈ ਜੀ ਇਹਦੀ।
ਤੇ ਉਹ ਜਿਹੜੀ ਕੁੜੀ ਸੀ ਜੀ, ਉਹ ਕੀ ਕੰਮ ਕਰਦੀ ਸੀ?
ਉਹਦਾ ਬੁਟੀਕ ਦਾ ਜੀ, ਬੁਟੀਕ ਦਾ ਕੰਮ ਸੀ ਰੋਪੜ ਸਿੰਘ ਸਭਾ ਗੁਰਦੁਆਰੇ ਕੋਲ ਜੀ, ਤੇ ਇਹਦੀ ਫਰੈਂਡ ਸੀ ਜੀ।
ਇਹ ਇਕੱਲਾ ਹੀ ਇਕੱਲਾ ਮੁੰਡਾ ਸੀ ਜੀ?
ਇਕੱਲਾ ਹੀ ਮੁੰਡਾ ਦਾ ਜੀ, ਇਕੱਲਾ ਹੀ ਮੁੰਡਾ ਦਾ ਜੀ, ਬਹੁਤ ਯਾਰਾਂ ਯਾਰ ਦਾ ਜੀ। ਮੈਂ ਕਹਿੰਦਾ ਜੀ ਪੰਜਾਬ 'ਚ ਮੁੰਡਾ ਇਹਦੇ ਵਰਗਾ ਹੋਣਾ ਨਹੀਂ ਜੀ, ਇੰਨਾ ਦਿਲਦਾਰ ਮੁੰਡਾ ਦਾ ਜੀ, ਬਸ ਛੱਡ ਦਿਓ, ਇਹੋ ਜਿਹਾ ਭਰਾ ਮਿਲਣਾ ਨਹੀਂ ਜੀ। ਬਹੁਤ ਵਧੀਆ। ਮੈਨੂੰ ਮੇਰਾ ਨਾ ਮਾਂ ਨਾ ਬਾਪ ਨਾ ਭਰਾ ਜੀ, ਜਿੰਨਾ ਇਹ ਦਾ ਜੀ ਮੈਨੂੰ, ਮੇਰਾ ਬਿਲਕੁਲ ਮੇਰੇ ਨਾਲ ਹੀ ਰਹਿੰਦਾ ਹੁੰਦਾ ਸੀ। ਉਸ ਦਿਨ ਹੀ ਨਾ ਮੈਨੂੰ ਕਿਹਾ ਨਹੀਂ ਜਾਣੇ ਨੂੰ, ਪਤਾ ਨਹੀਂ ਕੁਦਰਤ ਦਾ ਕਿਆ ਹੋ ਜੀ, ਮੈਂ ਅੱਗੇ ਨਾਲੇ ਹੁੰਦਾ ਸੀ ਇਹਦੇ, ਸ਼ਾਇਦ ਕੁੜੀ ਜਗ੍ਹਾ ਮੈਂ ਹੀ ਮਰਨਾ ਤਾ ਜੀ। ਮੈਂ ਇਹਦੇ ਨਾਲੇ ਹੁੰਦਾ ਸੀ, ਹਰ ਟਾਈਮ ਨਾਲ ਹੁੰਦਾ ਤਾ ਜੀ ਇਹਦੇ।
ਅੱਛਾ,
ਮੈਨੂੰ ਡੇਲੀ ਫੋਨ ਕਰਦਾ, ਚੱਲ ਚੱਲੀਏ ਚੰਡੀਗੜ੍ਹ ਨੂੰ ਚੱਲੀਏ, ਮੈਂ ਹਰ ਟਾਈਮ ਨਾਲ ਹੁੰਦਾ ਤਾ ਜੀ ਇਹਦੇ। ਆਪਣਾ ਭਾਈ ਦਾ ਜੀ ਦਿਲ ਦਾ ਬਸ ਟੁਕੜਾ ਦੇ ਜੀ ਆਪਣਾ ਜੀ, ਬਹੁਤ ਔਖਾ ਹੋਇਆ ਜੀ ਸਾਲਾ।
ਬੜਾ ਔਖਾ ਬਾਈ। 10,000 ਰੁਪਇਆ ਉਹ ਲੈ ਗਏ, ਤੁਸੀਂ ਫੋਨ ਕੀਤਾ ਉਹਨਾਂ ਨੂੰ?
ਥਲੀ ਸਾਹਿਬ, ਅੱਜ ਅਸੀਂ ਜਿਸ ਸਥਾਨ ਤੇ ਖੜ੍ਹੇ ਹਾਂ ਨਾ ਜੀ, ਇਹ ਜਗ੍ਹਾ ਤੇ, ਇਹ ਪੰਜਾਬ ਦਾ ਉਹ ਪੋਰਸ਼ ਏਰੀਆ ਜਿੱਥੋਂ ਸਾਡੇ ਲੀਡਰ ਬੜੇ ਬੜੇ ਦਾਅਵੇ ਕਰਦੇ ਨੇ, ਵਾਅਦੇ ਕਰਦੇ ਨੇ। ਕਿ ਤੁਹਾਨੂੰ ਲੱਗਦਾ ਵੀ ਅਸੀਂ ਪੰਜਾਬ 'ਚ ਖੜ੍ਹੇ ਹਾਂ ਕਿ 10 ਸਾਲ ਪਹਿਲਾਂ ਯੂਪੀ 'ਚ ਖੜ੍ਹੇ ਸੀ? ਇੱਕ ਘਰ ਦਾ ਚਿਰਾਗ ਹੀ ਨਹੀਂ ਖਤਮ ਹੋਇਆ, ਇਨਸਾਨੀਅਤ ਵੀ ਖਤਮ ਹੋਈ ਹੈ ਜੀ। ਇਹ ਦੇਖੋ ਤੁਸੀਂ, ਇਹ ਹਾਈਵੇ ਚੱਲਣ ਵਾਲਾ 17, 18, 19, 20, ਅੱਜ 4 ਦਿਨ ਹੋ ਗਏ, ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਕਿ ਉਹ ਚਾਹੁੰਦੇ ਸੀ ਵੀ ਇਹ ਤੋਂ ਵੱਡਾ ਕੋਈ ਹੋਰ ਹਾਦਸਾ ਹੋਵੇ, ਕੋਈ ਹੋਰ ਜਾਨਾਂ ਜਾਣ, ਤਾਂ ਉਦੋਂ ਇਹ ਗੱਡੀਆਂ ਸਾਈਡ ਤੇ ਕਰੀਆਂ ਜਾ ਸਕਦੀਆਂ ਸੀ। ਜਿਹੜੀ ਸਰਕਾਰ ਕਹਿੰਦੀ ਸੀ ਅਸੀਂ SSF ਨੂੰ 45-45 ਲੱਖ ਦੀਆਂ ਗੱਡੀਆਂ ਨੂੰ ਹਰੀ ਝੰਡੀ ਦੇ ਕੇ ਪੰਜਾਬ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਰੋਡਾਂ ਤੇ ਸੁਰੱਖਿਆ ਵਾਸਤੇ ਦਿੱਤੀ, ਆਹ ਸੁਰੱਖਿਆ ਹੈ। ਈਵਨ ਕਿ ਜਦੋਂ ਇਹ ਐਕਸੀਡੈਂਟ ਹੁੰਦਾ ਏ, 35 ਮਿੰਟ ਤੱਕ ਇੱਥੇ ਕੋਈ ਨਹੀਂ ਪਹੁੰਚਦਾ। ਜਦੋਂ ਪੁਲਿਸ ਪ੍ਰਸ਼ਾਸਨ ਆਇਆ ਤਾਂ ਜਦੋਂ ਆਪਾਂ ਉਹਨਾਂ ਨਾਲ ਗੱਲ ਕੀਤੀ ਵੀ ਜੇ ਤੁਸੀਂ ਮੌਕੇ ਤੇ ਸੀ, ਕੀ ਗੱਲ ਹੋਈ ਹੈ, ਕਿਵੇਂ ਹੋਈ ਹੈ, ਉਹ ਕਹਿੰਦੇ ਜੀ ਸਾਡੇ ਕੋਲ ਤਾਂ ਇੱਕ ਛੋਟੀ ਕਾਰ ਸੀਗੀ, ਸਾਨੂੰ ਬੁਲਾਉਣ ਵਿੱਚ, ਦੂਜੀ ਗੱਡੀ ਬੁਲਾਉਣ ਵਿੱਚ ਸਮਾਂ ਲੱਗ ਗਿਆ। ਉਹ ਤੋਂ ਬਾਅਦ ਇਹਨੂੰ ਅਸੀਂ ਫੇਸ 6 ਦੇ ਵਿੱਚ ਹਸਪੀਟਲ ਲੈ ਕੇ ਗਏ ਹੈ, ਜਿੱਥੇ ਇਹ ਬੱਚਾ ਜਿਉਂਦਾ ਸੀ, ਸਾਹ ਲੈਂਦਾ ਸੀ, ਤੇ ਉਹਨਾਂ ਨੇ ਡਾਕਟਰਾਂ ਨੂੰ ਕਹਿ ਦਿੱਤਾ ਵੀ ਇਹਨੂੰ ਅੱਗੇ ਕਿਤੇ ਰੈਫਰ ਕਰ ਦਿਓ, ਪਰ ਅੱਗੇ ਕੋਈ ਲਿਜਾ ਨਹੀਂ ਸਕਿਆ। 35 ਮਿੰਟ ਉੱਥੇ ਤੜਫ ਤੜਫ ਕੇ ਉਹਦੀ ਮੌਤ ਹੋ ਗਈ। ਅੱਜ ਤੁਸੀਂ ਹਾਲਾਤ ਦੇਖ ਲਓ, ਹਸਪੀਟਲਾਂ ਦੇ ਵਿੱਚ ਆਕਸੀਜਨ ਨਹੀਂ ਹੈਗੀ, ਸਾਡੇ ਕੋਲ ਵੈਂਟੀਲੇਟਰ ਨਹੀਂ ਹੈਗੇ, ਤੇ ਅਸੀਂ ਦਾਅਵੇ ਕਰੀ ਜਾਂਦੇ ਵੀ ਰੰਗਲਾ ਪੰਜਾਬ, ਇਹ ਰੰਗਲਾ ਪੰਜਾਬ ਹੈ ਜੀ। ਬਾਈ ਜੀ, ਕੁਛ ਨਹੀਂ ਬਦਲਿਆ। ਸੋਸ਼ਲ ਮੀਡੀਆ ਤੇ ਪੋਸਟਰ ਲਾ ਕੇ ਬਦਲਾਅ ਨਹੀਂ ਹੈਗਾ। ਲੋਕਾਂ ਨੇ ਇਹ ਬਦਲਾਅ ਨਹੀਂ ਦੇਖਣਾ ਸੀ। ਫਰਕ ਸਿਰਫ ਇੰਨਾ ਹੀ ਹੈ ਕਿ ਜਿਹੜੇ ਪਹਿਲੇ ਸੀਐਮ ਸੀਗੇ, ਉਹ ਹੱਥ ਐਵੇਂ ਜੋੜ ਕੇ ਬਾਹਰ ਫੋਟੋਆਂ ਲੱਗੀਆਂ ਹੁੰਦੀਆਂ ਸੀ ਤੇ ਫੋਟੋਆਂ ਹੁਣ ਐਵੇਂ ਲੱਗਦੀਆਂ। ਹੋਰ ਬਾਈ ਜੀ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਹਲੇ ਵੀ ਕੋਈ ਪ੍ਰਸ਼ਾਸਨ ਦਾ ਜਾਂ ਕਿਵੇਂ ਕੋਈ ਵੀ ਹਾਦਸਾ ਹੋ ਸਕਦਾ ਹੈ, ਮੇਨ ਰੋਡ ਹੈ ਸਾਡਾ।
ਨੰਬਰ ਹੈ ਵੀਰੇ ਉਹਨਾਂ ਦਾ? ਨੰਬਰ ਹੈਗਾ ਪ੍ਰਸ਼ਾਸਨ ਵਾਲਿਆਂ ਦਾ ਕਿਸੇ ਦਾ?
ਨੰਬਰ ਹੈਗਾ ਭਾਈ, ਕਾਨੂੰਨ ਪਾਓ ਕਰਨਾ ਕਿਸੇ ਨੂੰ ਜੀ, ਛੱਡੋ ਜੀ।
ਨਹੀਂ, ਆਪਾਂ ਪੁੱਛ ਤਾਂ ਲਈਏ ਉਹਨਾਂ ਨੂੰ। ਨਹੀਂ, ਗੱਲ ਤਾਂ ਸਾਡਾ ਜਿਹੜਾ ਰਾਈਟ ਬਣਦਾ ਜੀ ਉਹਨਾਂ ਨੂੰ ਇਹ ਚੁਕਵਾ ਤਾਂ ਲਈਏ, ਐਵੇਂ ਕੋਈ ਵੀਰ ਭੈਣ ਵੀਰੇ ਮਰੂਗਾ ਇੱਥੇ, ਕਿਸੇ ਦਾ ਕੋਈ ਪ੍ਰੋਬਲਮ ਆ ਜਾਊਗੀ ਨਾ ਕਰਕੇ ਜੀ।
ਬਾਈ ਜੀ, ਇੱਥੋਂ ਚੰਡੀਗੜ੍ਹ ਤੋਂ 300 ਕਿਲੋਮੀਟਰ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਹੈ। ਇਹ ਮੇਨ ਹਾਈਵੇ ਤੇ ਇੱਕ ਵੀ ਕੋਈ ਐਦਾਂ ਦਾ ਹਸਪੀਟਲ ਨਹੀਂ ਹੈਗਾ ਕਿ ਕੋਈ ਹਾਦਸਾ ਹੁੰਦਾ ਹੈ, ਕਿਤੇ ਕੋਈ ਪ੍ਰਸ਼ਾਸਨ ਦੀਆਂ ਗੱਡੀਆਂ ਖੜੀਆਂ ਹੈ, ਕਿਤੇ ਚੈਕਿੰਗ ਵਾਸਤੇ ਖੜੇ, ਕੋਈ ਨਹੀਂ, ਪ੍ਰਸ਼ਾਸਨ ਸੁੱਤਾ ਪਿਆ ਹੈ।
ਭਾਈ ਗੱਲਾਂ ਤਾਂ ਇਹ ਕੈਲੀਫੋਰਨੀਆ ਨਹੀਂ ਕਰਦੇ। ਕੈਲੀਫੋਰਨੀਆ 'ਚ ਤਾਂ ਇੱਕ ਫਾਇਰ ਬ੍ਰਿਗੇਡ ਵੀ ਆਉਂਦੀ ਹੈ, ਨਾਲ ਇੱਕ ਗੱਡੀ ਰਿਕਵਰੀ ਵੈਨ ਅਲੱਗ ਆਊਗੀ, ਐਂਬੂਲੈਂਸ ਅਲੱਗ ਆਉਂਦੀ ਹੈ। ਇੱਥੇ ਫਾਇਰ ਬ੍ਰਿਗੇਡ ਤਾਂ ਜੀ ਮੁੱਖ ਮੰਤਰੀ ਨਾਲ ਜਾਂਦੀ ਆ, ਉਹ ਵੀ ਪਤਾ ਨਹੀਂ ਚੱਲਦੀਆਂ ਚ ਹੁੰਦੀ ਪਤਾ ਨਹੀਂ।
ਭਾਜੀ, ਸਿਰਫ ਗੱਲਾਂ ਹੀ ਨੇ। ਕੈਲੀਫੋਰਨੀਆ ਹੁਣ ਤੁਸੀਂ ਦੇਖੋ, ਸੀਐਮ ਸਾਹਿਬ ਨੂੰ ਜਿਹੜਾ ਜਹਾਜ਼ ਤੋਂ ਪੌੜੀ ਨਹੀਂ ਦਿਖੀ, ਉਹਨੂੰ ਪੰਜਾਬ ਦੇ ਹਾਲਾਤ ਕਿਵੇਂ ਦੇਖਣਗੇ ਜੀ? ਪੰਜਾਬ ਦੇ ਹਾਲਾਤ ਤਾਂ ਦੇਖਣਗੇ ਜੇ ਆਮ ਲੋਕਾਂ ਦੇ ਵਿੱਚ ਵਿਚਰਨਗੇ। ਸਾਨੂੰ ਭਾਜੀ ਕੋਈ ਮੈਟਰ ਨਹੀਂ ਕਰਦਾ ਸੀਐਮ ਦੇ ਸਾਹਿਬ ਦੇ ਨਾਲ ਚਾਹੇ 100 ਸਿਕਿਉਰਿਟੀ ਦੇ ਬੰਦੇ ਨੇ, 200 ਨੇ, ਅਸੀਂ ਕੁਝ ਨਹੀਂ ਲੈਣਾ। ਸਾਨੂੰ ਇਹ ਚਾਹੀਦਾ ਕਿ ਸਾਡੇ ਕੋਲ ਹਸਪੀਟਲ ਹੈਗੇ ਨੇ, ਸਾਡੇ ਕੋਲ ਐਂਬੂਲੈਂਸਾਂ ਹੈਗੀਆਂ ਨੇ, ਸਾਡਾ ਐਜੂਕੇਸ਼ਨ ਸਿਸਟਮ ਹੈਗਾ ਹੈ। ਪਰ ਹਾਲਾਤ ਬਾਈ ਜੀ ਦਿਨ ਤੋਂ ਦਿਨ ਬੱਦਰ ਹੋ ਜਾ ਰਹੇ। ਸਾਨੂੰ ਤਾਂ ਇਹੀ ਨਹੀਂ ਸਮਝ ਆ ਰਹੀ ਕਿ ਪੰਜਾਬ ਦਾ ਬਣੂਗਾ ਕੀ ਫਿਰ, ਕਾਹਦੀ ਜਿੰਦਾਬਾਦ, ਕਾਹਦੀ ਮੁਰਦਾਬਾਦ। ਅਸੀਂ 75 ਸਾਲਾਂ ਵਿੱਚੋਂ ਪਾਰਟੀਬਾਜ਼ੀ ਚੋਂ ਖੱਟਿਆ ਹੀ ਕੀ ਹੈ? ਈਵਨ ਕਿ ਭਾਜੀ ਸਾਡੇ ਅਸੀਂ ਅਸਲ ਵਿੱਚ ਅਸੀਂ ਲੋਕ ਨਾ ਇੰਨੇ ਕੁ ਉਹ ਹੋ ਚੁੱਕੇ ਆ ਕਿ ਸਾਡਾ ਜਦੋਂ ਕੋਈ ਵੀ ਇਲੈਕਸ਼ਨ ਜਾਂ ਕੁਝ ਹੁੰਦਾ ਹੈ ਨਾ ਜੀ, ਅਸੀਂ ਕਦੇ ਵੀ ਪੋਜ਼ਿਟਿਵਿਟੀ ਨਹੀਂ ਸੋਚ ਕੇ ਚੱਲੇ।
ਹਾਂਜੀ ਹਾਂਜੀ, ਵੀਰ ਚੰਦ ਜੀ,
ਹੈਲੋ ਜੀ ਸਰ।
ਠੀਕ ਹੋ ਜੀ?
ਹਾਂਜੀ ਜਨਾਬ, ਹਾਂਜੀ ਹਾਂਜੀ।
ਅੱਛਾ ਜੀ, ਮੇਰਾ ਨਾਮ ਜਗਦੀਪ ਸਿੰਘ ਥਲੀ ਹੈ ਜੀ, ਮੈਂ Punjabi Lok Channel ਤੋਂ ਗੱਲ ਕਰ ਰਿਹਾ ਸਰ।
ਹਾਂਜੀ ਵੀਰ ਜੀ।
ਇਸ ਵਕਤ ਜੀ ਮੈਂ ਸਰ ਖਰੜ ਉਸ ਪੁਲ ਤੇ ਹੈਗਾ ਜਿੱਥੇ ਹਾਦਸਾ ਹੋਇਆ ਜੀ,
ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਜਿਹਦਾ ਗੱਡੀ ਤੁਸੀਂ ਚੁਕਵਾਉਣੀ ਸੀਗੀ, ਪਰ ਅੱਜ 3 ਦਿਨ ਹੋ ਗਏ ਆ ਸਰ, ਇਹ ਚੱਕੀ ਕਿਉਂ ਨਹੀਂ ਗੱਡੀ ਜੀ? 10,000 ਰੁਪਇਆ ਵੀ ਲੈ ਲਿਆ ਜੀ।
ਹਾਂਜੀ।
ਮੈਂ ਕਿਹਾ 10,000 ਰੁਪਇਆ ਵੀ ਪ੍ਰਸ਼ਾਸਨ ਨੇ ਲੈ ਲਿਆ ਜੀ, ਪਰ ਗੱਡੀ ਚੱਕੀ ਨਹੀਂ ਜੀ।
ਉਹ ਵੀਰ ਜੀ ਗੱਲ ਇਹ ਹੈ, ਮੈਂ ਚਲਾ ਗਿਆ ਸੀ, ਬੰਦਾ ਕੁੜੀ ਭਾਣਜੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਰੇਡ ਤੇ ਜਾਣਾ ਪੈ ਗਿਆ ਜ਼ਰੂਰੀ। ਮੈਂ ਆ ਰਿਹਾ, ਚੁਕਾਉਣਾ ਆ ਰਿਹਾ ਵੀਰ ਜੀ।
ਨਹੀਂ ਨਹੀਂ ਸਰ, 3 ਦਿਨ ਤੋਂ, ਉਹ ਤਾਂ 3 ਦਿਨ ਪਹਿਲਾਂ ਹੋਈ ਸੀ ਜੀ ਕੋਈ ਡੈਥ ਜੀ, ਪਰ ਪਤਾ ਕੀ ਹੈ ਸਰ, ਹੁਣ ਹੋਰ ਵੀ ਇੱਥੇ ਡੈਥਾਂ ਜੀ ਹੋ ਜਾਵੇ, ਉਹਦੀ ਵੇਟ ਕੀਤੀ ਜਾ ਰਹੀ ਜੀ।
ਨਹੀਂ ਨਹੀਂ ਵੀਰ ਜੀ, ਨਹੀਂ ਵੀਰ ਜੀ, ਹੁਣੇ ਚੁਕਾ ਰਿਹਾ, ਚੁਕਾ ਰਿਹਾ ਵੀਰ ਜੀ, ਹੁਣੇ ਮੈਂ ਉੱਥੇ ਲਾਂਡਰਾ ਆਂਡਰ ਲੈ ਕੇ
ਇਹ ਸਰ ਵੈਸੇ 10,000 ਰੁਪਇਆ ਕਾਹਦਾ ਲਿਆ ਜਾਂਦਾ ਜੀ?
ਉਹ ਵੀਰ ਜੀ ਅਸੀਂ ਨਹੀਂ ਲਿਆ, ਕੁਛ ਵੀ ਨਹੀਂ ਲਿਆ, ਦਰਅਸਲ ਉਹ ਚੁਕਾ ਰਿਹਾ ਵੀਰ ਜੀ।
ਨਹੀਂ ਨਹੀਂ, ਤੁਸੀਂ ਰਿਕਾਰਡਿੰਗ ਦੇ ਵਿੱਚ ਆਪ ਮੰਨਿਆ ਜੀ ਵੀ ਤੁਸੀਂ ਹੁਣ ਪੈਸੇ ਜਿਹੜੇ ਟਰਾਲੇ ਵਾਲੇ ਨੂੰ ਦੇ ਦਿੱਤੇ ਜੀ।
ਉਹ ਯਾਰ ਵੀਰ ਜੀ ਗੱਲ ਹੈ ਜਿਹੜੀ ਗੱਡੀ ਚੁਕਾਣੀ ਹੁੰਦੀ ਵੀਰ ਜੀ, ਉਹ ਚੁਕਾ ਰਿਹਾ ਵੀਰ ਜੀ, ਚੁਕਾ ਰਿਹਾ, ਹੁਣੇ ਚੁਕਾ ਰਿਹਾ। ਹਾਂਡਰਾ ਮੈਂ ਲੈ ਕੇ ਪਹੁੰਚ ਗਿਆ, ਮੈਂ ਹਾਂਡਰੇ ਵਾਲੇ ਨੂੰ ਕੋਲੇ ਖੜਾ
ਕੋਈ ਬੰਦਾ ਚੱਕ ਹੋ ਜੇ ਸਰ ਹੋਰ, ਉਹ ਤੋਂ ਪਹਿਲਾਂ ਗੱਡੀ ਚੁਕਾ ਲਓ ਜੀ।
ਵੀਰ ਜੀ। ਚੁਕਾ ਲੱਗਾ ਵੀਰ ਜੀ, ਕੋਈ ਗੱਲ ਨਹੀਂ ਜੀ।
ਸੋ ਆਹ ਹਾਲ ਹੈ ਜੀ। ਹੁਣ ਮੁੱਕਰ ਕੇ ਕਹਿੰਦੇ 10,000 ਰੁਪਏ ਲਿਆ ਹੀ ਨਹੀਂ ਜੀ।
ਦਿੱਤਾ ਜੀ ਕੈਸ਼, ਮਾਮਾ ਜੀ ਨੇ ਦਿੱਤਾ, ਲੜਕੇ ਦੇ ਮਾਮਾ ਜੀ ਨੇ ਦਿੱਤਾ ਜੀ 10,000। ਤੇ ਮੈਂ ਉੱਥੇ ਬਿਜੀ ਸੀ ਜਿੰਦੇ ਸਾਰਾ ਕੰਮ ਕਾਰ ਕਰਾਣੇ 'ਚ, ਤਾਂ ਕਰਕੇ ਵੀ ਮੈਨੂੰ ਫੋਨ ਕਰਦੇ ਸੀ, ਕਹਿੰਦੇ ਤੂੰ ਚੁਕਵਾ ਦੇ। ਮੈਂ ਜਦੋਂ ਆਉਣਾ ਸੀ ਸਵੇਰੇ ਜਦ ਦੇਖਿਆ ਆ ਕੇ ਜੀ ਇਹਦੇ ਟਾਇਰ ਅਲੋਏ ਨਹੀਂ, ਚੁਕਾਈਏ ਕਿੱਦਾਂ ਜੀ, ਟਾਇਰ ਅਲੋਏ ਨਹੀਂ, ਗੱਡੀ ਖੋਲ੍ਹ ਕੇ ਲੈ ਗਏ ਚੋਰ। ਸਵੇਰੇ ਦੱਸਦੇ ਮੈਨੂੰ ਫੋਨ ਆਈ, ਕੁੜੀਆਂ ਘੁੰਮਦੀਆਂ ਜੀ ਕੋਈ ਦੋ ਕੁੜੀਆਂ।
ਬਾਈ ਜਿਹੜੇ ਚੰਗੇ ਵੀ ਆ ਨਾ, ਚੰਗੇ ਇਮਾਨਦਾਰ ਅਫਸਰ ਆ ਨਾ, ਉਹਨਾਂ ਨੂੰ ਵੀ ਅਸੀਂ ਪੁੱਛੀਦਾ ਵੀ ਬਾਈ ਜੀ ਤੁਸੀਂ ਲੈਂਦੇ, ਉਹ ਕਹਿੰਦੇ ਬਾਈ ਸਾਡੀ ਮਜਬੂਰੀ ਬਣ ਗਈ ਆ ਇਹ ਪੈਸੇ ਲੈਣੇ, ਕਿਉਂਕਿ ਇਹ ਪੈਸੇ ਸਰਕਾਰ ਨੇ ਦੇਣੇ ਇਹਨਾਂ ਨੂੰ। ਇਹ ਕਹਿੰਦੇ ਸਾਡੀ ਮਜਬੂਰੀ, ਸਾਨੂੰ ਸਰਕਾਰ ਵੱਲੋਂ ਨਾ ਜਿਹੜਾ ਕੋਈ ਕਹਿੰਦੇ ਥਾਣੇ 'ਚ ਆਉਂਦਾ ਚਾਹ ਪਾਣੀ ਵੀ ਉਹਨੂੰ ਪਿਲਾਉਂਦੇ ਜਾਂ ਹੋਰ। ਹੁਣ ਕਰੇਨ ਆਉਣੀ ਹੈ ਭਾਜੀ, ਉਹਨੂੰ ਜੇ ਕਰੇਨ ਵਾਲੇ ਨੂੰ ਪੈਸੇ ਨਹੀਂ ਦਿੰਦੇ, ਕਰੇਨ ਵਾਲਿਆਂ ਨੇ ਕਹਿਣਾ ਵੀ ਪੁਲਿਸ ਤਾਂ ਇਹੋ ਜਿਹੀ ਆ ਸਾਡੀ, ਪਰ ਉਹ ਕਹਿੰਦੇ ਸਾਨੂੰ ਪਿੱਛੋਂ ਹੀ ਨਹੀਂ ਪੈਸਾ ਆਉਂਦਾ ਬਾਈ।
ਬਈ ਹੁਣ ਅਸੀਂ ਤਾਂ ਸਾਨੂੰ ਤਾਂ ਇਹ ਗੱਲ ਦਾ ਪਤਾ ਨਹੀਂ ਹੈਗਾ, ਅਸੀਂ ਤਾਂ ਪੈਸੇ ਖੁਦ ਦੇ ਦਿੱਤੇ ਜੀ, ਜੇ ਨਾ ਦਿੰਦੇ ਫਿਰ ਵੀ ਮੰਨਿਆ ਵੀ ਸਾਡੀ ਗੱਡੀ ਚੁਕਾਈ ਨਹੀਂ, ਸਾਡੀ ਗੱਡੀ ਚੁਕਾਈ ਨਹੀਂ। ਤੇ ਦੂਜਾ ਹਰਿਆਣਾ ਦਾ ਨੰਬਰ ਟਰਾਲਾ ਸੀ ਜੀ, ਉਹ ਟਰਾਲਾ ਚੁਕਾਤਾ ਜੀ ਉਹਨੀ। ਮੈਂ ਕੱਲ੍ਹ ਗੱਲ ਕੀਤੀ, ਕਹਿੰਦੇ ਟਰਾਲਾ ਚੁਕਾਤਾ ਵੀ ਤੁਹਾਡੀ ਗੱਡੀ ਤੁਸੀਂ ਆ ਜਾਓ ਚੁਕਾ ਦਿਓ। ਸਾਡੇ ਕੋਲ ਟਾਈਮ ਹੀ ਨਹੀਂ ਦਾ ਜੀ, ਕਿੱਥੋਂ ਜਾਈਏ ਗੱਡੀ, ਟਾਈਮ ਹੀ ਨਹੀਂ ਸਾਡੇ ਕੋਲ।
ਅਸੀਂ ਆਪਣੇ ਬੱਚਿਆਂ ਦੇ ਸੰਸਕਾਰ ਕਰੀਏ ਜੀ, ਪ੍ਰਸ਼ਾਸਨ ਦੇ ਕੰਮ ਅਸੀਂ ਕਰਨੇ ਆ ਜੀ, ਤਾਂ ਸੰਸਕਾਰ ਹੀ ਕਰਨਾ ਨਾ ਜੀ।
ਕਾਰ ਕਰਨਾ ਜੀ। ਹਾਂਜੀ,
ਹੁਣ ਅਸੀਂ ਇਹਦਾ ਜਿਹੜਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਜਾਂ ਸਰਕਾਰਾਂ ਦੀ ਬਣਦੀ ਹੈ, ਜਿਨ੍ਹਾਂ ਨੂੰ ਸੈਲਰੀਆਂ ਮਿਲਦੀਆਂ ਨੇ, ਕਿੱਥੇ ਨੇ? ਪ੍ਰਸ਼ਾਸਨ ਸਾਰਾ ਸੁੱਤਾ ਪਿਆ, ਨਾ ਉੱਤੋਂ ਕੋਈ ਪ੍ਰੈਸ਼ਰ ਆ ਨਾ ਕੁਝ ਵੀ। ਚਲੋ ਹਲਾ ਲਲਾ ਕਰਕੇ ਇੱਧਰ ਭੱਜ ਜਾਂਦੇ ਨੇ ਜੀ। ਕੀ ਹੱਲਾ ਸਮਝ ਹੀ ਨਹੀਂ ਬਾਈ ਜੀ ਆ ਰਿਹਾ ਸਾਨੂੰ, ਤਾਂ ਇਹੀ ਨਹੀਂ ਪਤਾ ਲੱਗਦਾ ਵੀ ਇਨ ਫਿਊਚਰ ਸਾਡਾ ਬਣਨਾ ਕੀ ਹੈ। ਫਿਰ ਅਸੀਂ ਗੱਲ ਕਰਦੇ ਹਾਂ ਵੀ ਬੱਚੇ ਸਾਡੇ ਅਮਰੀਕਾ ਕੈਨੇਡਾ ਬਾਹਰ ਜਾ ਰਹੇ ਜੀ, ਉਹਨਾਂ ਨੂੰ ਰੋਕਣਾਗੇ, ਇੱਥੇ ਰੋਜ਼ਗਾਰ ਦੇਵਾਂਗੇ, ਕਿਵੇਂ ਦੇਵੋਗੇ? ਤੁਸੀਂ ਇੱਕ ਸੁਰੱਖਿਆ ਨਹੀਂ ਦੇ ਸਕਦੇ, ਸੜਕ ਤੇ ਨਹੀਂ ਦੇ। ਬਾਈ ਜੀ ਤੁਸੀਂ ਦੱਸੋ, ਤੁਹਾਨੂੰ ਲੱਗਦਾ ਵੀ ਤੁਸੀਂ ਸੇਫ ਹੋ ਅੱਜ ਰੋਪੜ ਜਾਣਾ ਹੋਵੇ ਇੱਥੋਂ?
ਮੈਨੂੰ ਤਾਂ ਬਿਲਕੁਲ ਨਹੀਂ ਲੱਗਦਾ ਬਾਈ।
ਬਾਈ ਜੀ ਡੇਲੀ ਕਤਲੇਆਮ, ਦਿਨ ਦਿਹਾੜੇ ਗੈਂਗਵਾਰਾਂ, ਸਾਰਾ ਕੁਝ ਹੋ ਰਹੀਆਂ, ਸਰਕਾਰ ਸੁੱਤੀ ਪਈ ਹੈ ਤੇ ਜਾ ਕੇ ਹਰਿਆਣੇ ਦੇ ਵਿੱਚ ਨਾਰੇ ਲੈ ਵੀ ਅਸੀਂ ਜਿੱਦਾਂ ਪੰਜਾਬ ਦੇ ਹਾਲਾਤ ਹੈ ਇਹੋ ਜਿਹੇ ਹਾਲਾਤ ਹਰਿਆਣੇ 'ਚ ਬਣਾ ਕੇ ਦੇਵਾਂਗੇ। ਦਿੱਲੀ ਦਾ ਮਾਡਲ ਪੰਜਾਬ 'ਚ ਲਾਗੂ ਕੀਤਾ, ਪੰਜਾਬ ਦਾ ਮਾਡਲ ਹਰਿਆਣੇ 'ਚ ਲਾਗੂ ਕਰੋਗੇ ਕਿ ਇਹ ਮਾਡਲ ਹੈ ਪੰਜਾਬ ਦਾ? ਤੁਹਾਡੇ ਸਾਹਮਣੇ ਹੈ, ਇਹ ਹਾਲਾਤ ਨੇ ਬਾਈ ਜੀ।
ਫਿਰ ਤਾਂ ਜੇ ਹਰੇ ਪੰਜਾਬ ਵਾਲਾ ਮਾਡਲ ਲਾਗੂ ਕਰਨਾ, ਫਿਰ ਤਾਂ ਉੱਥੇ ਮਾਵਾਂ ਦੇ ਪੁੱਤ ਮਰਨਗੇ, ਗੱਡੀਆਂ ਤੁਹਾਡੀਆਂ ਭਾਈ ਸੜਕਾਂ ਤੇ ਰੋਲਣਗੀਆਂ।
ਬਿਲਕੁਲ ਬਾਈ ਜੀ, ਇਹ ਸੱਚਾਈ ਹੈ, ਬਿਲਕੁਲ ਸੱਚਾਈ ਹੈ ਬਾਈ ਜੀ। ਤੇ ਸਾਨੂੰ ਤਾਂ ਕੁਝ ਨਹੀਂ ਸਮਝ ਲੱਗ ਰਹੀ ਵੀ ਇਹਨਾਂ ਸਰਕਾਰਾਂ ਦੇ, ਕਿਉਂਕਿ ਅੱਜ ਤੁਸੀਂ ਐਸੀ ਤਾਂ ਈਵਨ ਕਿ ਇਹ ਵੀ ਗੱਲ ਐਸੀ ਤਾਂ ਇੱਥੋਂ ਤੱਕ ਕਹਿਣ ਲਈ ਤਿਆਰ ਹਾਂ ਵੀ ਐਸੀ ਜੇ ਸਰਕਾਰ ਨੂੰ ਜਿਹੜੀ ਬਿਲਕੁਲ ਰਿਐਲਿਟੀ ਹੈ, ਸੱਚਾਈ ਹੈ, ਜੇਕਰ ਅੱਜ ਅਸੀਂ ਕੈਮਰੇ ਦੇ ਔਨ ਰਿਕਾਰਡ ਬੋਲਦੇ ਹਾਂ ਨਾ, ਸਾਨੂੰ ਇਹ ਨਹੀਂ ਪਤਾ ਵੀ ਸ਼ਾਮ ਤੱਕ ਸਾਡੇ ਤੇ ਪਰਚਾ ਹੋ ਜਾਊਗਾ ਜਾਂ ਸਾਨੂੰ ਗੋਲੀਆਂ ਰੱਖ ਕੇ ਮਾਰ ਦਿੱਤਾ ਜਾਊਗਾ ਜੀ।
ਇੱਦਾਂ ਬੋਲੇ ਆ, ਸਾਡੇ ਪੁਲਿਸ ਪਰਚਾ ਵੀ ਕਰ ਸਕਦੀ ਵੀ ਇਹ ਬੋਲੇ ਆ ਜੀ, ਇਹ ਦੇਖ ਲਓ ਜੀ, ਆਪਾਂ ਬੋਲ ਨਹੀਂ ਸਕਦੇ ਕੈਮਰੇ ਅੱਗੇ ਜੀ। ਸਾਰੇ ਨੌਜਵਾਨ ਬੋਲਣੇ ਨੂੰ ਤਿਆਰ ਆ, ਸਰਕਾਰ ਦੀ ਸਾਰੀ ਹਵਾ ਕੱਢਣ ਨੂੰ ਤਿਆਰ ਆ, ਪਰ ਬੋਲ ਨਹੀਂ ਸਕਦੇ ਕਿਉਂਕਿ ਪ੍ਰੈਸ਼ਰ ਹੈ ਜੀ, ਜਦੋਂ ਪੁਲਿਸ ਨੇ ਚੱਕ ਲੈਣੇ ਸਾਨੂੰ ਵੀ ਇੱਦਾਂ ਬੋਲੇ ਕੈਮਰੇ ਅੱਗੇ ਤੁਸੀਂ, ਕਿਉਂਕਿ ਹੈ ਦੇਖੋ ਜੀ ਨੰਬਰ 2 ਜੀ ਇਹ
ਪਰ ਬਾਈ ਕਿਸੇ ਦੀ ਜਾਨ ਬਚਾਉਣ ਨਾਲੋਂ ਤਾਂ ਜੇਲ੍ਹ ਜਾਣਾ ਚੰਗਾ, ਕਿਸੇ ਦੇ ਨੂੰ ਬਚਾਉਣ ਨਾਲੋਂ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ ਜਿਸ ਤੁਹਾਡੀ ਜਾਨ ਚਲੇ ਜਾਂਦੀ, ਕੁਰਬਾਨੀ ਓ ਸਹੀ।
ਭਾਈ ਨੂੰ ਕਿਆ ਕਰਦੇ, ਇੱਥੋਂ ਕੋਈ ਆਪਾਂ ਨਾਂ ਨਹੀਂ ਲੈਂਦੇ, ਕੋਈ ਮੰਤਰੀ ਲੰਘ ਕੇ ਗਿਆ ਜੀ, ਉਹਨੇ ਫੋਨ ਕੀਤਾ ਜੀ, ਦੇਖੋ ਮੰਤਰੀ ਰੋਕ ਸਕਦਾ ਸਾਡੇ ਹਲਕੇ ਦੇ ਸੀ, ਕੋਈ ਇਲੈਕਸ਼ਨ ਪਿਛਲੇ ਖੜਦਾ ਇਲੈਕਸ਼ਨ ਹਾਰ ਗਿਆ ਸੀ, ਉਹ ਇੱਥੋਂ ਉਹਨੇ ਫੋਨ ਕੀਤਾ, ਉਹ ਇੱਥੋਂ ਲੰਘ ਕੇ ਗਿਆ, ਉਹਦੇ ਮੂਹਰੇ ਗੱਡੀ ਜਾ ਰਹੀ ਸੀ, ਉਹਨੇ ਫਿਰ ਫੋਨ ਕੀਤਾ ਵੀ ਗੱਡੀ ਵੱਜੀ ਤੁਹਾਡੀ।
ਹਾਂ,
ਇੱਕ ਇਹਨੂੰ ਗੱਡੀ ਨੰਬਰ ਯਾਦ ਆ ਸਾਰਿਆਂ ਨੂੰ, ਸਾਡੀ ਗੱਡੀ ਹੁੰਦੀ ਸੀ ਇਹ। ਉਹਨੇ ਆਪ ਰੁਕੇ ਨਹੀਂ, ਆਪ ਨਹੀਂ ਰੁਕਿਆ। ਮੈਂ ਉਹਨੂੰ ਹੱਥ ਜੋੜ ਕੇ ਵੀਰੇ ਬੇਨਤੀ ਕਰਦਾ, ਵੀਰੇ ਤੂੰ ਰੁਕ ਜਾਂਦਾ ਨਾ, ਤੂੰ ਆਪਣੀ ਗੱਡੀ ਲੈ ਜਾਂਦਾ, ਸ਼ਾਇਦ ਸਾਡਾ ਭਰਾ ਬਚ ਜਾਂਦਾ। ਉਹ ਆਪਣਾ ਰੋਪੜ ਦਾ ਹੀ ਹੈ ਜੀ। ਉੱਦਣ ਧਰਨਾ ਧੁਰਨਾ ਦੇਣਾ ਸੀ ਉਹਨੂੰ ਸਵੇਰ ਨੂੰ, ਉਹ ਇੱਥੋਂ ਚੰਡੀਗੜ੍ਹੋਂ ਗਿਆ ਸੀ ਤੇ ਕਾਂਗਰਸੀ ਸੀ ਕੋਈ ਮੰਤਰੀ ਆਪਣਾ, ਪਰ ਭਰਾ ਸਾਡਾ ਉਹੀ ਚੱਕ ਲੈ ਜਾਂਦਾ, ਸਾਡਾ ਭਰਾ ਬਚ ਜਾਂਦਾ ਸ਼ਾਇਦ। ਉਹਨੇ ਫੋਨ ਕੀਤਾ, ਉਹਦੀ ਗੱਡੀ ਇੱਥੇ ਖੜੀ ਰਹੀ ਜੀ।
ਅੱਛਾ,
ਹਾਂਜੀ, ਉਹਨੇ ਫਿਰ ਪੁਲਿਸ ਪਾਸੋਂ ਵੈਸੇ ਫੋਨ ਕੀਤਾ, ਪਰ ਆਹ ਭਰਾ ਚੱਕ ਲੈ ਜਾਂਦਾ, ਸ਼ਾਇਦ ਸਾਡਾ ਭਰਾ ਬਚ ਜਾਂਦਾ ਜੀ। ਦੇਖੋ ਜੀ, ਨਾਲੇ ਐਂਡੈਵਰ ਗੱਡੀ ਹੈ ਜੀ, ਇਹਦਾ ਲੋਹਾ ਦੇਖੋ ਜੀ ਕਿੰਨਾ ਮਜ਼ਬੂਤ ਹੈ ਜੀ, ਸਭ ਤੋਂ ਮਜ਼ਬੂਤ। ਆਪਾਂ ਕੰਪਨੀ ਨੂੰ ਵੀ ਕਹਿੰਦੇ ਵੀ ਆਹ ਕੀ ਗੱਡੀ, ਆਮ ਗੱਡੀ 'ਚ ਕੀ ਬਚੂਗਾ ਬੰਦਾ, ਜਾਂ ਇਹ ਫੋਰਡ 'ਚ ਨਹੀਂ ਬਚ ਸਕਿਆ ਐਡੀ, ਉਹ ਆਪਣੇ ਏਅਰ ਬੈਗ ਵੀ ਖੁੱਲ੍ਹ ਗਏ, ਸਭ ਕੁਝ ਖੁੱਲ੍ਹ ਗਿਆ, ਫਿਰ ਵੀ ਬਚ ਨਹੀਂ ਸਕਿਆ ਜੀ। ਆਮ ਗੱਡੀ 'ਚ ਕੀ ਬਚਣਾ ਬੰਦੇ ਨੇ, ਕਿਆ ਇਹਦੀ ਆਪਾਂ ਕੰਪਨੀ ਨੂੰ ਕਹਿੰਦੇ ਕੀ ਹੈ ਇਹਦਾ। ਦੇਖੋ ਐਡੀ ਮਜ਼ਬੂਤ ਗੱਡੀ ਹੈ ਜੀ ਫੋਰਡ, ਦੇਖ ਲਓ ਤੁਹਾਡੇ ਸਾਹਮਣੇ ਚੀਖੜੇ ਉੱਡ ਗਏ ਗੱਡੀ ਦੇ, ਏਅਰ ਬੈਗ ਖੁੱਲ੍ਹ ਗਏ ਆ ਵੀ ਇਹਦੇ ਵੀ ਏਅਰ ਬੈਗ ਨਾ ਖੁੱਲ੍ਹਦੇ ਫਿਰ ਵੀ ਹੁੰਦਾ ਜੀ।
ਜਿਨ੍ਹਾਂ ਨੇ ਟਾਇਰ ਵਗੈਰਾ ਖੋਲ੍ਹੇ, ਕੁਝ ਪਤਾ ਲੱਗਿਆ, ਕੋਈ ਹਿੰਟ ਮਿਲਿਆ ਕੋਈ ਤੁਹਾਨੂੰ?
ਨਹੀਂ, ਸਾਨੂੰ ਸਵੇਰੇ ਮੈਨੂੰ ਫੋਨ ਆਇਆ, ਕਹਿੰਦੇ ਤੁਹਾਡੀ ਗੱਡੀ ਦੇ ਟਾਇਰ ਵਾਲੇ ਅਲੋਏ ਖੋਲ੍ਹ ਲਏ, ਕੁੜੀਆਂ ਘੁੰਮਦੀਆਂ ਸੀ ਦੋ, ਕੁੜੀਆਂ ਘੁੰਮ ਰਹੀਆਂ ਸੀ ਦੋ, ਕੁੜੀਆਂ ਦਾ ਕੰਮ ਨਹੀਂ ਸੀ 4 ਵਜੇ ਘੁੰਮਣਾ, ਪਰ ਨਸ਼ੇ ਹੀ ਨੇ ਕਿਤੇ।
ਅੱਛਾ,
ਹਾਈਵੇ 24 ਘੰਟੇ ਬਾਈ ਜੀ, 24 ਘੰਟੇ ਹਾਈਵੇ ਚੱਲਦਾ ਏ। ਤੁਸੀਂ ਇਹ ਦੇਖੋ, ਚੋਰਾਂ ਦੇ ਮਨਾਂ ਦੇ ਵਿੱਚ ਮਾੜਾ ਕੋਈ ਡਰ ਨਹੀਂ, ਪ੍ਰਸ਼ਾਸਨ ਦਾ ਡਰ ਨਹੀਂ, ਪੁਲਿਸ ਦਾ ਡਰ ਨਹੀਂ ਵੀ ਸਾਨੂੰ ਕੋਈ ਰੋਕਣ ਵਾਲਾ ਹੋਊਗਾ ਜੀ ਇੱਥੇ।
ਹਾਂਜੀ ਹਾਂ।
ਇਹ ਤੁਸੀਂ ਦੇਖੋ ਵੀ ਰਾਤ ਦੇ ਵੇਲੇ ਟਾਇਰ ਤੱਕ ਖੋਲ੍ਹ ਕੇ ਲੈ ਗਏ। ਈਵਨ ਕਿ ਹਾਲਾਤ ਤਾਂ ਪੰਜਾਬ ਦੇ ਇਹ ਨੇ, ਇਹ ਮੁਰਦਿਆਂ ਦੇ ਕੱਪੜੇ ਵੀ ਖੋਲ੍ਹ ਸਕਦੇ ਨੇ। ਤੇ ਅਸੀਂ ਖੜੇ ਕਿੱਥੇ ਆ ਜੀ? ਸਾਨੂੰ ਸ਼ਰਮ ਆਉਂਦੀ ਹੈ ਕਿ ਅਸੀਂ ਉਸ ਪੰਜਾਬ ਦੀ ਗੱਲ ਕਰਦੇ ਸੀਗੇ ਵੀ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਵਾਂਗੇ। ਇਹ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਹੈ ਜੀ। ਸਿਰਫ ਗੱਲਾਂ ਕਰਨ ਨਾਲ ਹੀ ਬਾਈ ਜੀ ਹੁੰਦਾ ਹੈ, ਕਿਉਂਕਿ ਇਹਨਾਂ ਨੂੰ ਜਦੋਂ ਤੱਕ ਆਪਾਂ ਲਾਗੂ ਨਹੀਂ ਕਰਾਂਗੇ, ਸਿਸਟਮ ਨੂੰ ਬਦਲਾਂਗੇ ਨਹੀਂ। ਚਲੋ ਸਰਕਾਰ ਪਹਿਲਾਂ ਕਹਿੰਦੀ ਸੀ ਵੀ ਅਸੀਂ ਨਵੇਂ ਆ ਜੀ, 3 ਮਹੀਨੇ 6 ਮਹੀਨੇ, ਹੁਣ ਤਾਂ ਬਾਈ ਜੀ 3 ਸਾਲ ਗੁਜ਼ਰ ਗਏ ਨੇ। ਦੁਬਾਰਾ ਇਲੈਕਸ਼ਨ 2 ਸਾਲ ਬਾਅਦ ਫੇਰ ਆ ਜੀ, ਇਹਨਾਂ ਨੇ ਕਹਿਣਾ ਹੁਣ ਸਾਡਾ ਟਾਈਮ ਹੋ ਗਿਆ। ਘੱਟੋ ਘੱਟ ਪੰਜਾਬ ਨੇ ਤਾਂ ਬੇਨਤੀ ਇਹੀ ਕਰਦਾ ਸੀਐਮ ਸਾਹਿਬ ਨੂੰ ਵੀ ਸੀਐਮ ਸਾਹਿਬ ਥੋੜ੍ਹਾ ਜਿਹਾ ਬਾਹਰ ਆਓ, ਦੇਖੋ ਬਾਹਰ ਲੋਕਾਂ ਤੱਕ ਦੇ ਵਿੱਚ ਵਿਚਰ ਕੇ ਦੇਖੋ ਹਾਲਾਤ ਕੀ ਨੇ ਜੀ। ਸਿਰਫ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਨਾਲ ਪੰਜਾਬ ਦਾ ਬਦਲਾਅ ਨਹੀਂ ਹੋਣਾ, ਹਕੀਕਤ ਦਾ ਵਿੱਚ ਕਰਕੇ ਦਿਖਾਓ ਤਾਂ ਕਿ ਲੋਕਾਂ ਨੂੰ ਵੀ ਲੱਗੇ ਜੇ ਅਸੀਂ ਬਦਲਾਅ ਚਾਹੁੰਦੇ ਸੀ ਉਹ ਲੈ ਕੇ ਆਏ ਹਾਂ। ਇਹਨਾਂ ਲੋਕਾਂ ਦਾ ਘੱਟੋ ਘੱਟ ਲੋਕਾਂ ਬਾਰੇ ਸੋਚ ਲਓ, ਥੋੜ੍ਹਾ ਜਿਹਾ ਸੋਚ ਲਓ, 5% ਹੀ ਸੋਚ ਲਓ ਜੀ, ਜ਼ਿਆਦਾ ਨਹੀਂ ਤਾਂ।
ਤਾਂ ਬਿਲਕੁਲ ਬਾਈ ਜੀ, ਇਹ ਗੱਡੀ ਰੂਪਨਗਰ ਰੋਪੜ ਤੋਂ ਸੀਗੇ ਵੀਰ ਤੇ ਉਹ ਭੈਣ ਜਿਨ੍ਹਾਂ ਦੀ ਮੌਤ ਹੋਈ ਹੈ, ਤੇ ਵਾਹਿਗੁਰੂ ਉਹਨਾਂ ਨੂੰ ਵੀ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਜਵਾਨ ਪੁੱਤ ਤੇ ਧੀ ਦੀ ਮੌਤ ਹੋਣੀ ਬਹੁਤ ਦੁਖਦਾਈ ਗੱਲ ਹੈ ਬਾਈ ਜੀ। ਜਿਨ੍ਹਾਂ ਦੇ ਘਰ ਦੇ ਵਿੱਚ ਇਹ ਅੱਜ ਦੁੱਖ, ਅੱਜ ਮਾਤਮ ਪਸਰਿਆ, ਉਹਨਾਂ ਨੂੰ ਪਤਾ, ਉਹਨਾਂ ਦੇ ਕਾਲਜੇ ਜਾਣਦੇ ਆ। ਪਰ ਮੈਂ ਕਹਿੰਦਾ ਯਾਰ ਬਾਕੀਆਂ ਨੂੰ ਤਾਂ ਬਚਾ ਲਈਏ, ਸਿਸਟਮ ਨੂੰ ਤਾਂ ਜ਼ਰੂਰ ਸੋਚਣਾ ਚਾਹੀਦਾ ਇਹਦੇ ਬਾਰੇ ਸਾਡੇ ਪ੍ਰਸ਼ਾਸਨ ਨੂੰ। 3 ਦਿਨ ਹੋ ਗਏ, 3 ਦਿਨਾਂ ਤੋਂ ਗੱਡੀ ਨਹੀਂ ਚੱਕੀ ਤੇ ਹੁਣ ਕਹਿੰਦੇ ਜੀ ਹੁਣੇ ਆ ਜਾਂਦੇ ਆ। ਦੱਸੋ ਯਾਰ, ਹਾਲ ਵੇਖ ਲਓ ਸਾਡੇ ਪੰਜਾਬ ਦਾ ਕੀ ਹੋਇਆ ਪਿਆ। ਤਾਂ ਜ਼ਰੂਰ ਉਮੀਦ ਕਰਦੇ ਹਾਂ ਵੀ ਬਹੁਤ ਜਲਦ ਇਹਨੂੰ ਪ੍ਰਸ਼ਾਸਨ ਜਿਹੜਾ ਹੈ ਇੱਥੋਂ ਲੈ ਕੇ ਜਾਊਗਾ। ਤੇ ਬਾਕੀ ਇਨਸਾਨੀਅਤ ਕਿਵੇਂ ਸ਼ਰਮਸਾਰ ਹੋਈ ਹੈ ਜਾਂ ਕਿਵੇਂ ਨਸ਼ਾ ਹੋਇਆ, ਇਹਦਾ ਨਸ਼ਾ ਕਾਰਨ ਬਣਿਆ ਜਾਂ ਇਨਸਾਨੀਅਤ ਦੀ ਮੁੱਕੀ ਹੋਈ ਸੀ, ਨਸ਼ੇ ਦੇ ਵਿੱਚ ਸੀ ਜਾਂ ਨਸ਼ੇ ਦੇ ਵਿੱਚ ਵੀ ਸੀ ਤਾਂ ਵੀ ਬਾਈ ਜੀ ਇਨਸਾਨੀਅਤ ਜਦੋਂ ਖਤਮ ਹੋ ਗਈ। ਕਲਯੁੱਗ ਕਹਿੰਦੇ ਆ ਵੀ ਕਲਯੁੱਗ ਆਉਣਾ, ਕਲਯੁੱਗ ਆਉਣਾ ਨਹੀਂ, ਕਲਯੁੱਗ ਆ ਗਿਆ ਬਾਈ ਜੀ, ਇਹੀ ਕਲਯੁੱਗ ਹੈ। ਅੱਜ ਕੋਈ ਤੜਫਦਾ ਏ, ਉਹਨੂੰ ਕੋਈ ਲੈ ਕੇ ਨਹੀਂ ਜਾਂਦਾ, ਪਰ ਜਦੋਂ ਮਰ ਜਾਂਦਾ ਏ ਉਹਦੇ ਲੀੜੇ ਲਾਹ ਲਏ ਜਾਂਦੇ ਆ ਮਰੇ ਹੋਏ ਦੇ, ਜਾਂ ਫਿਰ ਉਹਦੀਆਂ ਗੱਡੀਆਂ ਦੇ ਟਾਇਰ ਖੋਲ੍ਹ ਲਏ ਜਾਂਦੇ ਆ। ਇਹੀ ਕਲਯੁੱਗ ਆ ਬਾਈ ਜੀ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.